ਸਾਰੇ ਸਿੱਖਿਆਰਥੀਆਂ ਨੂੰ ਮੋਹ ਭਿੱਜੀ ਸਤਿ ਸ੍ਰੀ ਅਕਾਲ। ਇਸ ਵੀਡੀਓ 'ਚ ਆਪਾਂ ਚਰਚਾ ਕਰਾਂਗੇ ਆਪਣੇ YouTube channel ਬਾਰੇ। YouTube channel ਤੁਹਾਡੀ ਸੁਵਿਧਾ ਦੇ ਹਿਸਾਬ ਨਾਲ ਬਹੁਤ ਹੀ ਵਧੀਆ ਤਰੀਕੇ ਨਾਲ ਇਸ ਨੂੰ ਅਰੇਂਜ ਕੀਤਾ ਗਿਆ ਹੈ ਤਾਂ ਕਿ ਤੁਸੀਂ ਕੋਈ ਵੀ ਵੀਡੀਓ ਲੱਭਣੀ ਹੋਵੇ ਤਾਂ ਉਹ ਵੀਡੀਓ ਨਾ ਇੱਕ ਮਿੰਟ 'ਚ ਤੁਹਾਨੂੰ ਲੱਭ ਜਾਵੇ। ਆਓ ਇਸ ਬਾਰੇ ਜਾਣਕਾਰੀ ਲੈਂਦੇ ਹਾਂ। ਸਭ ਤੋਂ ਪਹਿਲੀ ਗੱਲ ਕਿ ਕਰੋਨਾ ਦੇ ਟਾਈਮ 'ਚ YouTube channel ਬਣਾਇਆ ਸੀਗਾ। ਰਾਜਸਥਾਨ ਦਾ ਮੁਕਾਬਲੇ ਪ੍ਰੀਖਿਆ ਦੀ ਤਿਆਰੀ ਕਰਨ ਵਾਲਾ, ਛਠੀ ਤੋਂ ਲੈ ਕੇ ਐਮਏ ਤੱਕ ਦੀ ਤਿਆਰੀ ਪੰਜਾਬੀ ਦੀ ਤਿਆਰੀ ਕਰਾਉਣ ਵਾਲਾ ਇਹ ਪਹਿਲਾ YouTube channel ਹੈਗਾ। ਤੁਸੀਂ ਭਾਵੇਂ ਇਸ ਦਾ ਪੁਰਾਣੇ ਤੋਂ ਪੁਰਾਣਾ ਵੀਡੀਓ ਹੈ ਜਿਹੜਾ ਸਰਚ ਕਰਕੇ ਦੇਖ ਸਕਦੇ ਹੋ, ਉਸ ਤੋਂ ਤੁਹਾਨੂੰ ਪਤਾ ਲੱਗ ਜਾਏਗਾ। ਬੱਚਿਆਂ ਦੀ ਸੁਵਿਧਾ ਲਈ ਬਣਾਇਆ ਹੈ। ਅਗਰ ਕੋਈ ਬੱਚਾ ਫ੍ਰੀ ਤਿਆਰੀ ਕਰਨਾ ਚਾਹੁੰਦਾ ਹੈ ਤਾਂ YouTube channel ਦੇ ਉੱਤੇ ਉਹ ਆਪਣੇ ਤਿਆਰੀ ਕਰ ਸਕਦਾ ਹੈ, ਆਪਣੇ ਨੋਟਸ ਵਗੈਰਾ ਬਣਾ ਸਕਦਾ ਹੈਗਾ। ਬੁੱਕਸ ਵਗੈਰਾ ਅਗਰ ਚਾਹੀਦੀ ਹੈ ਤਾਂ ਟੈਲੀਗ੍ਰਾਮ ਚੈਨਲ ਦੇ ਉੱਤੇ ਉਹ ਪੀਡੀਐਫ ਡਾਊਨਲੋਡ ਕਰ ਸਕਦਾ ਹੈ, ਉਸ ਲਈ ਸੁਵਿਧਾਜਨਕ ਰਹੇਗਾ। Punjabi lecturer kd sir ਪਰਿਵਾਰ Facebook, Instagram, YouTube channel, Telegram channel ਇੱਕੋ ਹੀ ਨਾਮ ਤੋਂ ਹੈ। ਆਓ ਇਸ ਬਾਰੇ ਜਾਣਕਾਰੀ ਲੈਂਦੇ ਹਾਂ। ਮੰਨ ਲਓ ਤੁਸੀਂ ਕਿਸੇ ਵੀ ਕਲਾਸ ਦੀ ਤਿਆਰੀ ਕਰਦੇ ਹੋ, ਭਾਵੇਂ ਤੁਸੀਂ ਛਠੀ ਦੀ ਕਰ ਰਹੇ ਹੋ, ਭਾਵੇਂ ਐਮਏ ਦੀ ਕਰ ਰਹੇ ਹੋ, ਭਾਵੇਂ ਕਿਸੇ ਵੀ ਮੁਕਾਬਲੇ ਪ੍ਰੀਖਿਆ ਦੀ ਕਰ ਰਹੇ ਹੋ, ਅਗਰ ਤੁਸੀਂ ਕੋਈ ਵੀ ਵੀਡੀਓ ਲੱਭਣਾ ਹੈਗਾ ਤਾਂ ਉਸ ਲਈ ਤੁਸੀਂ ਕੀ ਕਰਨਾ ਹੈ ਕਿ ਸਭ ਤੋਂ ਪਹਿਲਾਂ ਤਾਂ ਆਪਣਾ YouTube channel searching ਦੇ ਵਿੱਚ ਹੈ। ਸਰਚ ਵਿੱਚ ਆਪੀ ਆਪ ਤੁਸੀਂ ਕੋਈ ਵੀ ਕੰਟੈਂਟ ਪਾਓਗੇ ਸਰਚ ਦੇ ਵਿੱਚ ਆ ਜਾਏਗਾ। ਔਰ ਅਗਰ ਤੁਹਾਨੂੰ ਦਿੱਕਤ ਆ ਰਹੀ ਹੈ ਤਾਂ ਤੁਸੀਂ ਜਿਹੜੀ ਸਰਚ ਬਾਰ ਹੈ ਉਸ ਦੇ ਅੰਦਰ Punjabi lecturer kd sir ਲਿਖੋਗੇ, ਇਸ ਤਰੀਕੇ ਦਾ ਜੋ ਤੁਹਾਨੂੰ ਫੇਸ ਦੇਖਣ ਨੂੰ ਮਿਲੇਗਾ। ਉਸ ਤੋਂ ਬਾਅਦ ਅਗਲਾ ਇੰਟਰਫੇਸ ਜੋ ਹੈ, ਭਲਾ ਤੁਸੀਂ ਮੋਬਾਈਲ ਤੇ ਖੋਲ ਰਹੇ ਹੋ ਭਾਵੇਂ ਲੈਪਟਾਪ ਤੇ ਖੋਲ ਰਹੇ ਹੋ, ਇਸ ਤਰੀਕੇ ਦਾ ਇੰਟਰਫੇਸ ਦੇਖਣ ਨੂੰ ਮਿਲੇਗਾ। ਤੇ ਉਸ ਵਿੱਚ ਤੁਸੀਂ ਕੀ ਕਰਨਾ ਹੈ ਕਿ ਇੱਥੇ ਹੋਮ ਦੇ ਉੱਤੇ ਆਪਣੀ ਸਾਰੀ ਵੀਡੀਓ ਹੈ, ਇਹਦੇ ਵਿੱਚ ਵੀਡੀਓ ਸ਼ਾਰਟਸ ਹੈਗੇ ਨੇ, ਇੱਥੇ ਲਾਈਵ ਹੈ, ਲਾਈਵ ਕਲਾਸ ਲੱਗੀ ਹੋਈ ਹੈ ਜਿਹੜੀ, ਉਹ ਲਾਈਵ ਕਲਾਸਾਂ ਮਿਲਣਗੀਆਂ। ਤੁਸੀਂ ਵੀਡੀਓ ਲੱਭਣ ਵਾਸਤੇ ਸਿੱਧਾ ਪਲੇਲਿਸਟ ਦੇ ਅੰਦਰ ਜਾਣਾ ਹੈ। ਤੁਹਾਡੀ ਸੁਵਿਧਾ ਦੇ ਲਈ ਪਲੇਲਿਸਟਾਂ ਬਣਾਈਆਂ ਗਈਆਂ ਹੈਗੀਆਂ। ਜਿਵੇਂ ਆ ਪਹਿਲੀ ਪਲੇਲਿਸਟ ਹੈ ਨੋਟੀਫਿਕੇਸ਼ਨ। ਅਗਰ ਕਿਸੇ ਵੀ ਤਰੀਕੇ ਦਾ ਨੋਟੀਫਿਕੇਸ਼ਨ ਆਉਂਦਾ ਹੈਗਾ ਕਿਸੇ ਵੀ ਪ੍ਰੀਖਿਆ ਦੀ ਤਿਆਰੀ ਦਾ, ਮੰਨ ਲਓ ਫਸਟ ਗ੍ਰੇਡ ਦਾ ਆ ਗਿਆ, ਸੈਕੰਡ ਗ੍ਰੇਡ ਦਾ, ਥਰਡ ਗ੍ਰੇਡ ਦਾ, ਕੋਈ ਵੀ ਨੋਟੀਫਿਕੇਸ਼ਨ ਆਂਦਾ ਹੈ ਤਾਂ ਉਹ ਨੋਟੀਫਿਕੇਸ਼ਨ ਕੀ ਹੈ, ਜਿਵੇਂ ਬੀਏ ਸਮੈਸਟਰ ਫਸਟ ਦਾ ਸਿਲੇਬਸ ਆਇਆ ਸੀਗਾ, ਪੀਐਚਡੀ ਦੀ ਪ੍ਰਵੇਸ਼ ਪ੍ਰੀਖਿਆ ਦਾ ਆਇਆ ਸੀਗਾ, ਤੇ ਇਸ ਤਰੀਕੇ ਦਾ ਜਿਹੜਾ ਸਾਰਾ ਮੈਟਰ ਹੈ ਉਹ ਤੁਹਾਨੂੰ ਇੱਥੇ ਪਲੇਲਿਸਟ ਦੇ ਅੰਦਰ ਮਿਲ ਜਾਵੇਗਾ। ਹੁਣ ਉਸ ਤੋਂ ਬਾਅਦ ਕੀ ਕਰਨਾ ਹੈਗਾ ਕਿ ਤੁਸੀਂ ਨੈਟ ਦੀ ਅਗਰ ਤਿਆਰੀ ਕਰ ਰਹੇ ਹੋ, ਨੈਟ ਦੀ ਤਿਆਰੀ ਕਰ ਰਹੇ ਹੋ ਤਾਂ ਨੈਟ ਤੋਂ ਸੰਬੰਧਿਤ ਜਿਹੜੀ ਜਾਣਕਾਰੀ ਉਹ ਇਸ ਅੰਦਰ ਮਿਲੇਗੀ। ਐਮਏ ਦਾ ਕੋਈ ਬੱਚਾ ਹੈਗਾ, ਐਮਏ ਪ੍ਰੀਵੀਅਸ ਦੀ ਤਿਆਰੀ ਕਰ ਰਿਹਾ ਤਾਂ ਉਸ ਤੋਂ ਸੰਬੰਧਿਤ ਵੀਡੀਓ ਹੈ। ਬੀਏ ਫਾਈਨਲ ਦਾ ਬੱਚਾ ਹੈ, ਬੀਏ ਫਾਈਨਲ ਤੋਂ ਸੰਬੰਧਿਤ ਵੀਡੀਓ ਪਾ ਰੱਖੀ ਹੈ। ਬੀਏ ਸੈਕੰਡ ਈਅਰ ਦਾ ਬੱਚਾ ਹੈ, ਸੈਕੰਡ ਈਅਰ ਤੋਂ ਸੰਬੰਧਿਤ ਵੀਡੀਓ ਪਾ ਰੱਖੀ ਹੈ। ਔਰ ਬੀਏ ਸਮੈਸਟਰ ਫਸਟ, ਜਿਵੇਂ ਇਸ ਵਾਰ ਸਮੈਸਟਰ ਪ੍ਰਣਾਲੀ ਸੀਗੀ ਤੇ ਆ ਬੱਚਿਆਂ ਲਈ ਕਾਫੀ ਲਾਹੇਵੰਦ ਰਿਹਾ। ਬੀਏ ਸਮੈਸਟਰ ਫਸਟ ਦੇ ਵਿੱਚ ਕੋਈ ਜਵਾਕ ਪੜਦਾ, ਉਹਨੇ ਕਲਿੱਕ ਕਰਨਾ ਹੈ ਬੀਏ ਸਮੈਸਟਰ ਫਸਟ ਵਾਲਾ, ਜਿਹੜੇ ਆਪਣੇ ਆ ਸਾਰੀਆਂ ਜਿਵੇਂ ਉਸਦੇ ਸਿਲੇਬਸ ਦੇ ਵਿੱਚ ਕੀ ਹੈ, ਇਕਾਂਗੀ ਦਿੱਤੀ ਹੋਈ ਹੈਗੀ ਹੈ, ਪਿਛਲੇ ਸਾਲ ਇਕਾਂਗੀ ਸੀਗੀ, ਤਾਂ ਇਸ ਵਾਰ ਇਕਾਂਗੀ ਨਹੀਂ ਹੈਗੀ ਹੈ।
ਸਿੱਖਿਆਰਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਪੜਾਂਗੇ ਇਕਾਂਗੀ ਸੰਗ੍ਰਹਿ ਛੇ ਦਰਸ਼ਨ, ਜਿਹਦਾ ਸੰਪਾਦਨ ਸੰਤ ਸਿੰਘ ਸੇਖੋਂ ਨੇ ਕੀਤਾ।
ਤਾਂ ਫਿਰ ਇਸ ਦੇ ਵਿੱਚ ਕੀ ਹੈ ਕਿ ਇਹ ਸਾਰੇ, ਕਿਉਂਕਿ ਪਿਛਲੀ ਵਾਰ ਇੱਕ ਵਾਰ ਸਮੈਸਟਰ ਪ੍ਰਣਾਲੀ ਸ਼ੁਰੂ ਹੋ ਗਈ, ਪਿਛਲੀ ਵਾਰ ਤੋਂ ਹੀ ਸਮੈਸਟਰ ਪ੍ਰਣਾਲੀ ਹੈਗੀ ਹੈ, ਤਾਂ ਉਸ ਦੇ ਵਿੱਚ ਜਿਹੜਾ ਪਿਛਲਾ ਸਮੈਸਟਰ ਸੀ ਉਸ ਦੇ ਅੰਦਰ ਇਸ ਤਰੀਕੇ ਨਾਲ ਸੀਗਾ ਤੇ ਸਾਰੀਆਂ ਵੀਡੀਓ ਸਾਰੀਆਂ ਵੀਡੀਓ ਇਸ ਦੇ ਅੰਦਰ ਸ਼ੋਰਟ ਤਰੀਕੇ ਨਾਲ ਬੱਚਿਆਂ ਨੂੰ, ਬੀਏ ਪੱਧਰ ਦੇ ਬੱਚਿਆਂ ਨੂੰ ਮੁੱਖ ਰੱਖ ਕੇ ਬਣਾਈਆਂ ਗਈਆਂ ਬਈ। ਉਸ ਤੋਂ ਬਾਅਦ ਆਪਾਂ ਵੇਖਦੇ ਹਾਂ ਕਿ ਆ ਬੀਏ ਦੇ ਬੱਚੇ ਹੋ ਗਏ, ਹੁਣ ਆਪਾਂ ਹਰ ਕੰਟੈਂਟ ਦੇ ਉੱਤੇ ਬਣਾ ਰੱਖਿਆ ਹੈਗਾ, ਪਲੇਲਿਸਟ ਬਣਾਈ ਹੈ। ਤੁਸੀਂ ਕੰਪਿਊਟਰ ਤੋਂ ਸੰਬੰਧਿਤ, ਆਈਸੀਟੀ ਤੋਂ ਸੰਬੰਧਿਤ, ਪੰਜਾਬੀ ਮੁਕਾਬਲੇ ਪ੍ਰੀਖਿਆ ਦੇ ਤਹਿਤ ਕੋਈ ਵੀ ਮੈਟਰ ਅਗਰ ਆਉਂਦਾ ਤਾਂ ਤੁਸੀਂ ਇੱਥੇ ਵੇਖ ਸਕਦੇ ਹੋ, ਇਹਦੀਆਂ ਵੀਡੀਓ ਪਾ ਰੱਖੀ ਹੈ। ਸਿੱਖਣ ਵਿਧੀਆਂ ਦੀਆਂ, ਸਿੱਖਿਆ ਵਿਧੀ ਥਰਡ ਗ੍ਰੇਡ ਦੇ ਅੰਦਰ, ਸੈਕੰਡ ਗ੍ਰੇਡ ਦੇ ਅੰਦਰ, ਰੀਟ ਦੇ ਅੰਦਰ ਸਿੱਖਣ ਵਿਧੀਆਂ ਆਉਂਦੀਆਂ, ਤਾਂ ਉਹ ਸਾਰੀ ਜਿਹੜੀਆਂ ਸਿੱਖਿਆ ਵਿਧੀਆਂ ਉਹ ਸਾਰੀ ਸਾਰੀਆਂ ਤੁਹਾਨੂੰ ਇਸ ਤੋਂ ਸੰਬੰਧਿਤ ਸਿੱਖਿਆ ਵਿਧੀ ਤੋਂ ਸੰਬੰਧਿਤ ਵੀਡੀਓ ਮਿਲ ਜਾਵੇਗਾ। ਹੁਣ ਮੰਨ ਲਓ ਕੋਈ ਬੱਚਾ ਕੀ ਹੈ ਕਿ ਵਿਆਕਰਨ ਤੋਂ ਸੰਬੰਧਿਤ ਵੀਡੀਓ ਚਾਹੀਦੀ ਹੈ, ਉਹਨੇ ਵਿਆਕਰਨ ਵਾਲੀ ਪਲੇਲਿਸਟ ਦੇ ਅੰਦਰ ਜਾਣਾ ਹੈ। ਤੁਸੀਂ ਵੇਖ ਰਹੇ ਹੋਗੇ ਵਿਆਕਰਨ ਦੇ ਅੰਦਰ ਲਗਭਗ ਇਕਹੱਤਰ ਵੀਡੀਓ ਹੈ। ਵਿਆਕਰਨ ਦਾ ਕੋਈ ਵੀ ਕੰਟੈਂਟ ਤੁਸੀਂ ਭਾਲਣਾ ਹੈ, ਆ ਕੀ ਹੈ ਕਿ ਸਾਰੇ ਵਿਆਕਰਨ ਦੇ ਕੰਟੈਂਟ ਹੈ ਜਿਹੜੇ ਇਹਦੇ ਅੰਦਰ ਪਾ ਰੱਖੇ ਹੈਗੇ। ਟੋਟਲ ਵਿਆਕਰਨ ਦੇ ਜਿੰਨੇ ਵੀ ਕੰਟੈਂਟ ਹੈਗੇ ਆ ਉਹ ਤੁਹਾਨੂੰ ਇੱਥੇ ਮਿਲ ਜਾਵਣਗੇ। ਤੇ ਇਸ ਤਰੀਕੇ ਨਾਲ ਅਗਲੀਆਂ ਜਿਹੜੀਆਂ ਹੈ ਆਪਾਂ ਬਣਾ ਰੱਖਿਆ ਬਈ। ਆ ਸੈਕੰਡ ਗ੍ਰੇਡ ਤੇ ਥਰਡ ਗ੍ਰੇਡ ਰੀਟ ਦੀ ਜਿਹੜੀ ਤਿਆਰੀ ਕਰ ਰਹੇ ਸੀਗੇ ਔਰ ਥਰਡ ਗ੍ਰੇਡ ਦੀ ਤਿਆਰੀ ਕਰ ਰਹੇ ਸੀਗੇ, ਉਹਦੀ ਪਲੇਲਿਸਟ ਅੱਡ ਬਣੀ ਦੀ ਹੈ। ਪੰਜਾਬੀ ਆਲੋਚਨਾ, ਕਿਉਂਕਿ ਕਈ ਬੱਚੇ ਕੀ ਹੈ ਨੈਟ ਦੀ ਤਿਆਰੀ ਕਰ ਰਹੇ ਹੈ। ਹੁਣ ਜਿਹੜਾ ਬੱਚਾ, ਜਿਹੜਾ ਸਿੱਖਿਆਰਥੀ ਨੈਟ ਦੀ ਤਿਆਰੀ ਕਰ ਰਿਹਾ ਹੈ, ਉਸ ਦੇ ਲਈ ਕੀ ਲਾਹੇਵੰਦ ਹੋਏਗਾ? ਉਹਦੇ ਵਿੱਚ ਜਿਹੜੇ ਮੁੱਖ ਮੁੱਖ ਨੇ, ਵੈਸੇ ਨੈਟ ਦੇ ਪਾਠਕ੍ਰਮ ਨੂੰ ਦਸ ਭਾਗਾਂ 'ਚ ਵੰਡਿਆ ਗਿਆ ਹੈ ਤੇ ਪਰੰਤੂ ਇਸ ਦੇ ਵਿੱਚ ਕੀ ਹੈ ਕਿ ਪਲੇਲਿਸਟ ਬਣਾ ਰੱਖੀ ਹੈ ਆਪਾਂ। ਜਿਵੇਂ ਆਲੋਚਨਾ ਲਈ ਵੱਖਰੀ ਪਲੇਲਿਸਟ ਹੈ, ਪੰਜਾਬੀ ਆਲੋਚਨਾ ਤੋਂ ਸੰਬੰਧਿਤ ਕੋਈ ਵੀ ਤੁਸੀਂ ਵੀਡੀਓ ਵੇਖਣਾ ਤਾਂ ਇਸ ਪਲੇਲਿਸਟ 'ਚ ਜਾਣਾ ਹੈ, ਭਾਸ਼ਾ ਵਿਗਿਆਨ ਤੋਂ ਸੰਬੰਧਿਤ ਕੋਈ ਵੀਡੀਓ ਦੇਖਣਾ ਤਾਂ ਇਸ ਦੇ ਵਿੱਚ ਜਾਣਾ ਹੈਗਾ। ਤੇ ਆ ਜਿਹੜਾ ਆਪਣਾ ਵੀਡੀਓ ਸੀਗਾ, ਇਸ ਦੇ ਵਿੱਚ ਜਿਹੜਾ ਆਪਣਾ ਮੈਟਰ ਸੀਗਾ, ਆਪਣਾ ਮੈਟਰ ਕੀ ਕਹਿੰਦੇ ਆ ਕਿ ਚੋਰੀ ਕਰਕੇ ਅੱਡਾ ਦੋ ਸੌ ਸੰਤਾਲੀ ਵਾਲਿਆਂ ਨੇ ਪਾਤਾ ਸੀ ਬਈ। ਅੱਡਾ ਦੋ ਸੌ ਸੰਤਾਲੀ ਵਾਲਿਆਂ ਨੇ ਆਪਣਾ ਮੈਟਰ ਚੋਰੀ ਕਰਕੇ ਪਾਤਾ ਸੀ। ਫਿਰ ਉਹਨਾਂ ਨੂੰ ਦੱਸਿਆ ਤੇ ਉਹਨਾਂ ਨੇ
ਸਮਝਾਈ ਜਾਣਾ, ਸਮਝਾਉਣ ਦੇ ਨਾਲ ਯਾਦ ਕਰਾਂਗੇ, ਔਰ ਯਾਦ ਕਰਾਉਣ ਤੋਂ ਬਾਅਦ ਇੱਕ ਗੱਲ ਹੋਰ ਮੈਂ ਤੁਹਾਨੂੰ ਜਿਹੜੀ
ਉਹਨਾਂ ਨੂੰ ਫਿਰ ਦੱਸਿਆ ਗਿਆ, ਫਿਰ ਉਹਨਾਂ ਨੇ ਹਟਾ ਲਿਆ ਬਈ। ਤੇ ਇਸ ਤੋਂ ਸੰਬੰਧਿਤ ਜਿਹੜੀਆਂ ਹੈ ਸਾਰੀਆਂ ਗੱਲਾਂ ਇਸ ਦੇ ਅੰਦਰ ਹੈਗੀਆਂ ਭਾਸ਼ਾ ਵਿਗਿਆਨ ਤੋਂ ਸੰਬੰਧਿਤ। ਇਹ ਤਾਂ ਇੱਕ ਵੀਡੀਓ ਵੈਸੇ ਪਾਇਆ ਹੋਇਆ, ਭਾਸ਼ਾ ਵਿਗਿਆਨ ਤੋਂ ਸੰਬੰਧਿਤ ਸਾਰੇ ਵੀਡੀਓ ਇਸ ਅੰਦਰ ਹੈ।
ਪੰਜਾਬੀ ਸਾਹਿਤ ਦਾ ਇਤਿਹਾਸ ਇੱਕ ਸੌ ਇਕਤਾਲੀ ਵੀਡੀਓ ਹੈ ਪੰਜਾਬੀ ਸਾਹਿਤ ਦਾ ਇਤਿਹਾਸ। ਸੈਕੰਡ ਗ੍ਰੇਡ ਲਈ, ਲੈਕਚਰਰ ਲਈ ਜਿਹੜੇ ਲਾਹੇਵੰਦ ਹੈ ਪੰਜਾਬ ਮਾਸਟਰ ਕਾਡਰ ਦੇ ਵਿੱਚ, ਪੰਜਾਬ ਦੇ ਵਿੱਚ ਲੈਕਚਰਰ ਦੀ ਕੋਈ ਤਿਆਰੀ ਕਰ ਰਿਹਾ ਹੈਗਾ ਉਸ ਲਈ, ਹਰਿਆਣਾ ਦੇ ਵਿੱਚ, ਦਿੱਲੀ ਵਿੱਚ ਕੋਈ ਤਿਆਰੀ ਕਰ ਰਿਹਾ ਹੈ ਉਸ ਲਈ ਜੋ ਲਾਹੇਵੰਦ ਹੈਗਾ ਉਸ ਹਿਸਾਬ ਨਾਲ ਪੰਜਾਬ ਮਾਸਟਰ ਕਾਡਰ ਦਾ ਇੱਕ ਵੱਖਰਾ ਪਲੇਲਿਸਟ ਬਣਾਇਆ ਹੈ। ਪੰਜਾਬ ਦੇ ਵਿੱਚ ਰਹਿਣ ਵਾਲਾ ਬੱਚਾ ਜਿਹੜਾ ਪੰਜਾਬ ਮਾਸਟਰ ਕਾਡਰ ਦੀ ਤਿਆਰੀ ਕਰ ਰਿਹਾ, ਉਹ ਪੰਜਾਬ ਮਾਸਟਰ ਕਾਡਰ ਵਾਲੀ ਪਲੇਲਿਸਟ ਜਾਵੇ, ਉੱਥੇ ਉਹਨੂੰ ਸਾਰੇ ਦਾ ਸਾਰਾ ਮੈਟਰ ਮਿਲ ਜਾਵੇਗਾ। ਉਸ ਤੋਂ ਬਾਅਦ ਮੋਟੀਵੇਸ਼ਨ ਵੀਡੀਓ ਦੇਖਣੇ ਹੈ, ਇੰਟਰਵਿਊ ਅਗਰ ਕਿਸੇ ਦਾ ਤੁਸੀਂ ਵੇਖਣਾ ਹੈ ਤਾਂ ਇਸ ਇੰਟਰਵਿਊ ਵਾਲੀ ਪਲੇਲਿਸਟ ਦੇ ਅੰਦਰ ਜਾਣਾ ਹੈ ਔਰ ਇੱਥੇ ਤੁਹਾਨੂੰ ਸਾਰੇ ਇੰਟਰਵਿਊ ਵਗੈਰਾ ਮਿਲ ਜਾਣਗੇ। ਹੁਣ ਵੱਖ-ਵੱਖ ਪ੍ਰੀਖਿਆਵਾਂ ਦੇ ਵਿੱਚ ਜਿਹੜੇ ਪੇਪਰ ਆਏ, ਟੈਸਟ ਆਏ, ਅਸੀਂ ਟੈਸਟ ਲਿੱਤੇ, ਜਿਹੜੇ ਪੇਪਰ ਵਗੈਰਾ ਆਏ, ਉਹਨਾਂ ਤੋਂ ਸੰਬੰਧਿਤ ਲਗਭਗ ਚੁਰਾਸੀ ਵੀਡੀਓ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਸੰਖਿਆ ਵੱਧਦੀ ਜਾਵੇਗੀ। ਤੇ ਤੁਸੀਂ ਕੀ ਕਰ ਸਕਦੇ ਹੋ ਕਿ ਆਹ ਦੇਖੋ ਟੋਟਲ ਜਿਹੜੇ ਵੀਡੀਓ ਹੈ ਕੰਟੈਂਟ ਵਾਈਜ਼, ਜਿਹੜੀ ਆਪਾਂ ਪਿਛਲਾ ਜਦੋਂ ਉਪਰਾਲਾ ਚਲਾਇਆ ਸੀਗਾ ਤੇ ਉਸ ਦੇ ਤਹਿਤ ਟੈਸਟ ਸੀਰੀਜ਼ ਚਲਾਈ ਸੀ, ਉਹ ਸਾਰੀ ਟੈਸਟ ਸੀਰੀਜ਼ ਫ੍ਰੀ ਦੇ ਵਿੱਚ YouTube ਦੇ ਉੱਤੇ ਉਪਲਬਧ ਸੀਗੀ। ਤਾਂ ਇਹ ਤੁਸੀਂ ਵੇਖ ਸਕਦੇ ਹੋ, ਜਿਹੜੀ ਟੈਸਟ ਸੀਰੀਜ਼ ਤੁਹਾਡੇ ਕੰਮ ਦੀ ਹੋਵੇ ਤੁਸੀਂ ਉਹਨੂੰ ਵੇਖ ਲੈਣਾ ਹੈਗਾ। ਔਰ ਪੇਪਰ ਕਿਵੇਂ ਕਰਨਾ ਹੈ ਇਹਦੇ ਵਿੱਚ ਦੱਸਿਆ ਗਿਆ ਹੈ ਬਈ ਪੇਪਰ ਕਰਦੇ ਟਾਈਮ ਕਿਵੇਂ ਸੁਚੇਤ ਰਹਿਣਾ ਹੈ, ਕੀ ਗਲਤੀਆਂ ਹੁੰਦੀਆਂ, ਕਿਸ ਤਰੀਕੇ ਨਾਲ ਪੇਪਰ ਨੂੰ ਕਰਨਾ ਹੈ, ਇਸ ਬਾਰੇ ਸਾਰੀ ਜਾਣਕਾਰੀ ਹੈਗੀ ਹੈ। ਉਸ ਤੋਂ ਬਾਅਦ ਪ੍ਰੀਖਿਆ ਰਣਨੀਤੀ, ਪ੍ਰੀਖਿਆ ਦੇ ਵਿੱਚ ਆਪਣੀ ਕੀ ਰਣਨੀਤੀ ਰਵੇ ਬਈ, ਕਿਵੇਂ ਪ੍ਰੀਖਿਆ ਦੇਣੀ ਹੈ, ਕਿਵੇਂ ਪ੍ਰੀਖਿਆ ਦੀ ਤਿਆਰੀ ਕਰਨੀ ਹੈ, ਬੱਚਿਆਂ ਨੂੰ ਕੀ ਕੀ ਦਿੱਕਤਾਂ ਆਉਂਦੀਆਂ, ਉਸ ਦੇ ਉੱਤੇ ਬਹੁਤ ਸਾਰੇ ਜਵਾਕਾਂ ਉੱਤੇ ਰਿਸਰਚ ਕੀਤਾ ਗਿਆ। ਰਿਸਰਚ ਕਰਨ ਤੋਂ ਬਾਅਦ ਵੀਡੀਓ ਬਣਾਈ ਗਈ ਹੈ, ਐਵੇਂ ਸਿੱਧੀ ਵੀਡੀਓ ਨਹੀਂ ਬਣਾਈ ਗਈ ਬਈ। ਵਿਸ਼ਲੇਸ਼ਣ ਕੀਤਾ ਗਿਆ, ਪੇਪਰ ਦਾ ਵਿਸ਼ਲੇਸ਼ਣ ਕੀਤਾ ਗਿਆ, ਤੁਹਾਨੂੰ ਪੇਪਰਾਂ ਦੇ ਵਿਸ਼ਲੇਸ਼ਣ, ਪ੍ਰੀਖਿਆ ਰਣਨੀਤੀ ਹੈ ਜਿਹੜੀ ਉਹ ਸਾਰੀ ਇੱਥੇ ਮਿਲੇਗੀ। ਅਗਲੀ ਆਪਣੀ ਕੀ ਹੈ, ਬੁੱਕ ਲਿਸਟ ਦੀ ਹੈ। ਹੁਣ ਕੀ ਹੈ ਕਿ ਬੱਚੇ ਅਧਿਕਤਰ ਫੋਨ ਕਰਦੇ ਆ ਜਾਂ ਆਪਣੇ ਆਪਾਂ ਨੂੰ WhatsApp ਤੇ ਚੈਨਲ ਰਾਹੀਂ ਪੁੱਛਦੇ ਆ ਬਈ ਸਾਨੂੰ ਪੁਸਤਕ ਸੂਚੀ ਚਾਹੀਦੀ ਹੈ। ਤੁਸੀਂ ਕੋਈ ਵੀ ਭਾਵੇਂ ਥਰਡ ਗ੍ਰੇਡ ਦੀ ਤਿਆਰੀ ਕਰ ਰਹੇ ਹੋ, ਸੈਕੰਡ ਗ੍ਰੇਡ ਦੀ ਤਿਆਰੀ ਕਰ ਰਹੇ ਹੋ, ਜੇ ਆਰ ਐਫ ਦੀ ਤਿਆਰੀ ਕਰਨੀ ਹੈ, ਨੈਟ ਦੀ ਤਿਆਰੀ ਕਰਨੀ ਹੈਗੀ ਹੈ, ਤੇ ਇਹ ਸਾਰੀਆਂ ਜਿਹੜੀਆਂ ਲਿਸਟ ਹੈ ਉਹ ਬਣਾ ਰੱਖੀਆਂ। ਤੁਸੀਂ ਇਸ ਦੇ ਉੱਤੇ ਜਿਵੇਂ ਹੀ ਕਲਿੱਕ ਕਰੋਗੇ ਬੁੱਕ ਲਿਸਟ ਵਾਲਾ ਵੀਡੀਓ ਚੱਲ ਜਾਏਗਾ। ਸਾਰੀ ਬੁੱਕ ਲਿਸਟ ਹੈ ਜੋ ਉਸ ਦੇ ਬਾਰੇ ਕਿਤਾਬਾਂ ਦੀ ਫੋਟੋ ਵੀ ਦਿਖਾਈ ਹੋਈ ਹੈ। ਔਰ ਬੁੱਕ ਲਿਸਟ ਤੁਹਾਨੂੰ ਉਹਦੀ ਸੂਚੀ ਬਣੀ ਹੋਈ ਚਾਹੀਦੀ ਹੈ ਤਾਂ ਆਪਣੇ ਟੈਲੀਗ੍ਰਾਮ ਚੈਨਲ ਦੇ ਉੱਤੇ ਉਹਦੀ ਸੂਚੀਆਂ ਜਿਹੜੀਆਂ ਉਹ ਪਾ ਰੱਖੀਆਂ, ਤੁਸੀਂ ਆਰਾਮ ਨਾਲ ਇਹ ਚੀਜ਼ਾਂ ਜਿਹੜੀਆਂ ਹੈ ਉੱਥੇ ਵੇਖ ਸਕਦੇ ਹੋ। ਹੁਣ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਕਿ ਸੀਨੀਅਰ ਟੀਚਰ ਤੇ ਲੈਕਚਰਰ ਤੋਂ ਸੰਬੰਧਿਤ, ਦੇਖੋ ਸੀਨੀਅਰ ਟੀਚਰ ਤੇ ਲੈਕਚਰਰ ਦੀ ਦੋ ਸੌ ਛਿਆਸਠ ਵੀਡੀਓ ਹੈ। ਆਉਣ ਵਾਲੇ ਸਮੇਂ ਦੇ ਅੰਦਰ ਇਹਨਾਂ ਦੀ ਸੰਖਿਆ ਹੋਰ ਵਧੇਗੀ, ਤਾਂ ਲਗਭਗ ਤੁਹਾਨੂੰ ਸੀਨੀਅਰ ਟੀਚਰ ਲੈਕਚਰਰ ਤੋਂ ਸੰਬੰਧਿਤ ਵੀਡੀਓ ਹੈ ਨਾ ਇਹਦੇ ਵਿੱਚ ਮਿਲ ਜਾਵੇਗਾ, ਤੁਸੀਂ ਇੱਥੇ ਜਾ ਕੇ ਵੇਖ ਸਕਦੇ ਹੋ। ਹੁਣ ਆਪਾਂ ਗੱਲ ਕਰੀਏ ਕਿ ਆ ਛਠੀ ਕਲਾਸ ਦਾ ਜਿਹੜਾ ਬੱਚਾ ਸਕੂਲਾਂ ਵਿੱਚ ਪੜ੍ਹਦਾ ਹੈ, ਕਿਉਂਕਿ ਇਸ ਤੋਂ ਬਹੁਤ ਸਮਾਂ ਪਹਿਲਾਂ ਲਗਭਗ ਮੇਰੀ ਸਤਾਰਾਂ ਸਾਲ ਦੀ ਸਰਵਿਸ ਹੋ ਚੁੱਕੀ ਹੈ ਔਰ ਪਿਛਲੇ ਜਿਹੜੇ ਪੰਦਰਾਂ ਸਾਲ ਆ ਮੈਂ ਸਕੂਲ ਦੇ ਵਿੱਚ ਗੁਜ਼ਾਰੇ ਨੇ। ਤਾਂ ਉਸ ਸਮੇਂ ਜੋ ਮੈਂ ਵੇਖਿਆ ਕਿ ਕਰੋਨਾ ਦੇ ਦੌਰ ਦੇ ਵਿੱਚ ਬੱਚਿਆਂ ਦੀ ਸੁਵਿਧਾ ਲਈ ਆ ਜਿਹੜਾ ਛਠੀ ਤੋਂ ਲੈ ਕੇ ਦਸਵੀਂ ਤੱਕ, ਬਾਰ੍ਹਵੀਂ ਤੱਕ ਦਾ ਆਪਾਂ ਇਹ ਵੀਡੀਓ ਬਣਾਏ ਸੀਗੇ, ਉਸ ਸਮੇਂ ਦੇ ਵੀਡੀਓ ਬਣੇ ਹੋਏ ਹੈਗੇ ਆ।
ਤੇ ਆ ਦੇਖੋ, ਸੱਤਵੀਂ ਕਲਾਸ ਦੀ ਹੈ, ਛਠੀ ਕਲਾਸ ਦੇ, ਬਾਰ੍ਹਵੀਂ ਕਲਾਸ ਦੇ, ਗਿਆਰ੍ਹਵੀਂ ਕਲਾਸ ਦੇ, ਦਸਵੀਂ ਕਲਾਸ ਦੇ, ਅੱਠਵੀਂ ਕਲਾਸ ਦੇ, ਨੌਵੀਂ ਕਲਾਸ ਦੇ, ਬੀਏ, ਐਮਏ। ਤੁਸੀਂ ਇਸ ਤਰੀਕੇ ਨਾਲ ਵੇਖ ਰਹੇ ਹੋ ਕਿ ਆਪਣੇ ਹਰ ਇੱਕ ਜਮਾਤ ਤੋਂ ਸੰਬੰਧਿਤ, ਭਾਵੇਂ ਉਹ ਬੀਏ ਚ ਪੜ੍ਹਦਾ ਹੈ, ਭਾਵੇਂ ਉਹ ਬੱਚਾ ਐਮਏ ਦੇ ਅੰਦਰ ਪੜ੍ਹ ਰਿਹਾ ਹੈ, ਭਾਵੇਂ ਉਹ ਕਿਸੇ ਮੁਕਾਬਲੇ ਪ੍ਰੀਖਿਆ ਦੀ ਰਾਜਸਥਾਨ ਦੇ ਅੰਦਰ ਤਿਆਰੀ ਕਰ ਰਿਹਾ ਹੈ, ਭਾਵੇਂ ਉਹ ਪੰਜਾਬ ਦੇ ਅੰਦਰ ਪੰਜਾਬ ਮਾਸਟਰ ਕਾਡਰ ਦੀ, ਈ ਟੈਟ ਦੀ ਤਿਆਰੀ ਕਰ ਰਿਹਾ ਹੈਗਾ, ਲੈਕਚਰਰ ਦੀ ਤਿਆਰੀ ਕਰ ਰਿਹਾ ਹੈਗਾ, ਪੀਜੀਟੀ ਦੀ ਤਿਆਰੀ ਕਰ ਰਿਹਾ ਹੈ, ਟੀਜੀਟੀ ਦੀ ਤਿਆਰੀ ਕਰ ਰਿਹਾ ਹੈ, ਭਾਵੇਂ ਹਰਿਆਣਾ ਦੇ ਅੰਦਰ ਉਹ ਤਿਆਰੀ ਕਰ ਰਿਹਾ, ਦਿੱਲੀ ਅੰਦਰ ਤਿਆਰੀ ਕਰ ਰਿਹਾ, ਉਸ ਹਿਸਾਬ ਨਾਲ ਪਲੇ ਲਿਸਟਾਂ ਬਣਾਈਆਂ ਗਈਆਂ। ਔਰ ਉਸ ਤੋਂ ਬਾਅਦ ਨੈਟ ਦੀ ਜਿਹੜਾ ਬੱਚਾ ਤਿਆਰੀ ਕਰ ਰਿਹਾ, ਉਹਦੇ ਲਈ ਵੱਖ-ਵੱਖ ਪਲੇ ਲਿਸਟਾਂ ਬਣਾ ਦਿਆ ਟੌਪਿਕ ਵਾਈਜ਼, ਤਾਂ ਕਿ ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਅਸੁਵਿਧਾ ਰਵੇ ਹੀ ਨਾ। ਤਾਂ ਵੀਡੀਓ ਤੁਹਾਨੂੰ, ਅਗਰ ਤੁਸੀਂ ਇਸ ਨਾਲ ਪੂਰਨ ਤੌਰ ਤੇ ਜੁੜੇ ਹੋਏ ਹੋ, ਸੋਸ਼ਲ ਮੀਡੀਆ ਨੂੰ ਚੰਗੀ ਤਰ੍ਹਾਂ ਜਾਣਦੇ ਹੋ, ਤਾਂ ਵੀਡੀਓ ਤੁਹਾਡੇ ਲਈ ਲੱਭਣਾ ਸਿਰਫ ਚੁਟਕੀਆਂ ਦਾ ਕੰਮ ਹੈਗਾ। ਤੇ ਆਪਣੇ ਇਸ ਪਰਿਵਾਰ ਦਾ ਜਿਹੜਾ ਕਾਫਲਾ ਹੈ ਉਹ ਹੋਰ ਜ਼ਿਆਦਾ ਵਧਾਈਏ ਆਪਾਂ, ਆਪਣੀ ਆ ਜਿਹੜਾ ਸੁਨੇਹਾ ਹੈ ਇਹ ਹੋਰ ਲੋਕਾਂ ਤੱਕ ਪਹੁੰਚਾਈਏ। ਆਉਣ ਵਾਲੇ ਸਮੇਂ 'ਚ ਬਹੁਤ ਸਾਰੀਆਂ ਵੀਡੀਓ ਤੁਹਾਨੂੰ ਇਹਦੇ ਉੱਤੇ ਵੇਖਣ ਨੂੰ ਮਿਲਣਗੀਆਂ। ਧੰਨਵਾਦ।